ਸਿੱਖੀ ਸਿੱਖਿਆ ਗੁਰ ਵਿਚਾਰ।
Sanehra TV ਦੇ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾਸ ਰਜਿੰਦਰ ਸਿੰਘ ਖਾਲਸਾ, ਖਾਲਸਾ ਪੰਚਾਇਤ ਦਾ ਸੇਵਾਦਾਰ, ਆਪ ਜੀ ਦੇ ਨਾਲ ਦੋ ਲੜੀਆਂ ਦੇ ਵਿੱਚ ਵਿਚਾਰ ਕਰ ਰਿਹਾ। ਇੱਕ ਹੈ ਮੁੱਦਾ ਪੰਥ ਦਾ, ਜਿਹਦੇ ਵਿੱਚ ਪੰਥ ਦੀਆਂ ਕੁਝ ਸਰਗਰਮ ਮੁੱਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਬਾਰੇ ਵਿਚਾਰ ਸਾਂਝੀ ਕਰਦਾ ਹਾਂ, ਔਰ ਦੂਸਰਾ ਹੈ ਸਿੱਖੀ ਸਿੱਖਿਆ ਗੁਰ ਵਿਚਾਰ। ਇਸ ਦੂਸਰੀ ਲੜੀ ਦੇ ਵਿੱਚ ਅਸੀਂ ਗੁਰਬਾਣੀ ਦੇ ਆਧਾਰ ਉੱਤੇ ਗੁਰਮਤਿ ਫਿਲਾਸਫੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗੁਰਮਤਿ ਫਲਸਫੇ ਦੇ ਅਲੱਗ-ਅਲੱਗ ਵਿਸ਼ੇ ਮੈਂ ਆਪ ਜੀ ਨਾਲ ਸਾਂਝੇ ਕਰਦਾ ਰਹਿਣਾ। ਇਸ ਲੜੀ ਵਿੱਚ ਕੁਝ ਦਿਨ ਪਹਿਲੇ ਮੈਂ ਆਪ ਜੀ ਨਾਲ ਗੁਰਮਤਿ ਰਹਿਣੀ ਵਿਸ਼ੇ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਸੀ, ਔਰ ਉਹਦੇ ਪਹਿਲੇ ਭਾਗ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਸੀ, ਇਹ ਵਿਚਾਰਿਆ ਸੀ ਕਿ ਸਾਡੀ ਰਹਿਣੀ ਜਿਹੜੀ ਹੈ ਗੁਰਮਤਿ ਰਹਿਣੀ ਕਿਵੇਂ ਬਣਦੀ ਹੈ, ਅਸੀਂ ਕਿਹਨੂੰ ਗੁਰਮਤਿ ਰਹਿਣੀ ਕਹਿੰਦੇ ਹਾਂ। ਉੱਥੇ ਸਤਿਗੁਰੂ ਨੇ ਸਾਨੂੰ ਸਮਝਾਇਆ ਕਿ ਸਭ ਤੋਂ ਪਹਿਲੀ ਗੱਲ, ਤੇਰਾ ਜੀਵਨ ਗੁਰੂ ਦੇ ਹੁਕਮ 'ਚ ਬਤੀਤ ਹੋਣਾ ਚਾਹੀਦਾ ਹੈ। ਜੇ ਜੀਵਨ ਗੁਰੂ ਦੇ ਹੁਕਮ 'ਚ ਬਤੀਤ ਹੋ ਰਿਹਾ ਤੇ ਸਾਡੀ ਰਹਿਣੀ ਗੁਰਮਤਿ ਰਹਿਣੀ ਹੈ, ਗੁਰਮਤਿ ਅਨੁਸਾਰ ਜੀਵਨ ਹੈ। ਦੂਸਰਾ, ਸਾਡਾ ਜੀਵਨ ਅਕਾਲ ਪੁਰਖ ਦੇ ਭਾਣੇ ਵਿੱਚ, ਉਹਦੀ ਰਜ਼ਾ ਵਿੱਚ ਬਤੀਤ ਹੋਣਾ ਚਾਹੀਦਾ। ਭਾਵ ਉਹਦਾ ਭਾਣਾ, ਉਹਦੀ ਰਜ਼ਾ ਮਿੱਠੀ ਕਰਕੇ ਮੰਨਣੀ, ਉਹਦੇ ਤੋਂ ਬਾਗੀ ਹੋਣ ਦੀ ਕੋਸ਼ਿਸ਼ ਨਹੀਂ ਕਰਨੀ। ਇਹ ਦੋ ਚੀਜ਼ਾਂ ਦਾ ਸੁਮੇਲ ਹੋ ਜਾਏ ਤੇ ਸਾਡੀ ਰਹਿਣੀ ਗੁਰਮਤਿ ਰਹਿਣੀ ਬਣ ਜਾਂਦੀ ਹੈ। ਹੁਣ ਇਹਦੇ ਵਿੱਚ ਦੋ ਭਾਗ ਆ ਜਾਂਦੇ ਨੇ। ਇੱਕ ਤੇ ਕਿਹੜੇ ਕਰਮ ਕਰਨੇ ਨੇ, ਕਰਨਯੋਗ ਕਰਮ, ਕਿਹੜੇ ਕੰਮਾਂ ਤੋਂ ਸਤਿਗੁਰੂ ਮਨ੍ਹਾ ਕਰਦੇ ਨੇ ਸਾਨੂੰ। ਅੱਜ ਮੈਂ ਕਰਨਯੋਗ ਕਰਮ ਦਾ ਪਹਿਲਾ ਭਾਗ ਆਪ ਜੀ ਨਾਲ ਵਿਚਾਰ ਕਰਨਾ ਸ਼ੁਰੂ ਕਰਨ ਲੱਗਾ। ਭਾਵ ਕਿਹੜੇ ਕਰਮ ਕਰਨੇ ਨੇ ਸਿੱਖ ਨੇ, ਕਿਹੜੇ ਕਰਮ ਕਰਨ ਦੇ ਨਾਲ ਸਾਡੀ ਰਹਿਣੀ ਗੁਰਮਤਿ ਰਹਿਣੀ ਬਣ ਜਾਂਦੀ ਹੈ, ਸਾਡਾ ਜੀਵਨ ਗੁਰਮਤਿ ਅਨੁਸਾਰੀ ਹੋ ਜਾਂਦਾ ਹੈ। ਔਰ ਇਸ ਕਰਨਯੋਗ ਕਰਮ ਭਾਗ ਦੇ ਵਿੱਚ ਅਸੀਂ, ਮੈਂ ਇੱਕ ਬੇਨਤੀ ਕਰਾਂ ਛੋਟੀ ਜਿਹੀ ਕਿ ਵਿਸ਼ਾ ਬਹੁਤ ਵੱਡਾ ਸਾਰਾ ਹੈ, ਮੈਂ ਇਹਨੂੰ ਛੋਟੇ ਛੋਟੇ ਭਾਗਾਂ 'ਚ ਆਪ ਜੀ ਨਾਲ ਵਿਚਾਰ ਰਿਹਾ ਤਾਂ ਕਿ ਆਪ ਜੀ ਤਸੱਲੀ ਨਾਲ ਬੈਠ ਕੇ ਲੜੀਵਾਰ ਜਿਹੜਾ ਇਹਨੂੰ ਵੇਖ ਸਕੋ, ਸੁਣ ਸਕੋ ਔਰ ਇਹਦੇ 'ਚੋਂ ਕੁਝ ਆਪਾਂ ਅਧਿਆਤਮਿਕ ਗਿਆਨ ਪ੍ਰਾਪਤ ਕਰ ਸਕੀਏ। ਔਰ ਜੇ ਗੁਰਮਤਿ ਸਮਝਣੀ ਹੈ ਤੇ ਵਿਸ਼ੇ ਨੂੰ ਪੂਰੇ ਨੂੰ ਸਮਝਣਾ ਪਏਗਾ, ਵਿਚਾਰਨਾ ਪਏਗਾ। ਓਪਰੀ ਅੱਖ ਨਾਲ ਵੇਖਿਆ ਜਾਂ ਥੋੜ੍ਹੇ ਜਿਹੇ ਸਮੇਂ ਲਈ ਐਵੇਂ ਝਾਤੀ ਮਾਰਿਆ ਗੁਰਮਤਿ ਦੀ ਸੋਝੀ ਨਹੀਂ ਪ੍ਰਾਪਤ ਹੋ ਸਕਦੀ। ਗੁਰਮਤਿ ਦੀ ਸੋਝੀ ਪ੍ਰਾਪਤ ਕਰਨ ਲਈ ਸਮਾਂ ਕੱਢਣਾ ਪੈਂਦਾ ਹੈ।
ਜਿਸ ਵੇਲੇ ਅਸੀਂ ਕਰਨਯੋਗ ਕਰਮਾਂ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਸਤਿਗੁਰ ਕਹਿੰਦੇ ਨੇ ਵੀ ਤੇਰੇ ਜੀਵਨ ਦੀ ਸ਼ੁਰੂਆਤ ਕਿੱਥੋਂ ਹੋਣੀ ਚਾਹੀਦੀ ਹੈ। ਅੰਮ੍ਰਿਤ ਵੇਲੇ ਉੱਠ, ਬਾਣੀ ਪੜ੍ਹ ਤੇ ਨਾਮ ਜਪ। ਅੰਮ੍ਰਿਤ ਵੇਲੇ ਉੱਠਣਾ, ਬਾਣੀ ਪੜ੍ਹਨਾ, ਨਾਮ ਜਪਣੀ, ਇਹ ਸਿੱਖ ਦੇ ਜੀਵਨ ਦੀ ਸ਼ੁਰੂਆਤ ਹੈ। ਇੱਕ ਚੰਗੀ ਸ਼ੁਰੂਆਤ ਜਿਹਦੇ ਨਾਲ ਸਾਰਾ ਸਾਡਾ ਦਿਹਾੜੀ ਚੰਗੀ ਬਤੀਤ ਹੋਵੇ, ਸਾਡਾ ਜੀਵਨ ਚੰਗਾ ਬਤੀਤ ਹੋਵੇ। ਪਰ ਸਤਿਗੁਰੂ ਸਾਨੂੰ ਬਾਣੀ ਦੇ ਵਿੱਚ ਸਮਝਾਉਂਦੇ ਨੇ, ਜਪ ਬਾਣੀ 'ਚ ਅਸੀਂ ਰੋਜ਼ ਪੜ੍ਹਦੇ ਹਾਂ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਹੁਣ ਸਭ ਤੋਂ ਪਹਿਲਾਂ ਸਵਾਲ ਆਏਗਾ ਕਿ ਅਸੀਂ ਅੰਮ੍ਰਿਤ ਵੇਲਾ ਕਿਹਨੂੰ ਕਹਿੰਦੇ ਹਾਂ? ਅਸਲ ਦੇ ਵਿੱਚ ਇਹਦੇ ਬਾਰੇ ਵੀ ਬੜੇ ਭੁਲੇਖੇ ਜਿਹੜੇ ਨੇ ਉਹ ਪਾਏ ਜਾਂਦੇ ਨੇ ਕਿ ਅੰਮ੍ਰਿਤ ਵੇਲਾ ਇੰਨੇ ਵਜੇ ਹੁੰਦਾ ਜੀ, ਅੰਮ੍ਰਿਤ ਵੇਲੇ ਦਾ ਇਹ ਟਾਈਮ ਹੈ ਜੀ। ਅਸਲ ਵਿੱਚ ਅੰਮ੍ਰਿਤ ਵੇਲੇ ਦਾ ਕੋਈ ਨਿਯਤ ਟਾਈਮ ਨਹੀਂ। ਆਪ ਜੀ ਦਰਬਾਰ ਸਾਹਿਬ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਵੇਖਦੇ ਹੋਵੋਗੇ, ਮੌਸਮ ਦੇ ਹਿਸਾਬ ਨਾਲ ਬਦਲਦਾ ਰਹਿੰਦਾ। ਅੰਮ੍ਰਿਤ ਵੇਲਾ ਅਸੀਂ ਉਹਨੂੰ ਕਹਿੰਦੇ ਹਾਂ ਜਿਸ ਵੇਲੇ ਰਾਤ ਖਤਮ ਹੋ ਰਹੀ ਹੋਵੇ ਤੇ ਦਿਨ ਚੜ੍ਹ ਰਿਹਾ ਹੋਵੇ, ਪਹੁ ਫੁੱਟ ਰਹੀ ਹੋਵੇ, ਉਹਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਔਰ ਉਸ ਵੇਲੇ ਦੀ ਗੁਰਬਾਣੀ 'ਚ ਬਹੁਤ ਮਹੱਤਤਾ ਦੱਸੀ ਹੈ, ਕਿਉਂਕਿ ਉਹ ਵੇਲਾ ਹੁੰਦਾ ਹੈ ਜਿਸ ਵੇਲੇ ਆਦਮੀ ਸਾਰੀ ਰਾਤ ਆਰਾਮ ਕਰਕੇ ਇੱਕ ਤਾਜ਼ਾ ਦਮ ਹੁੰਦਾ ਹੈ। ਉਸ ਵੇਲੇ ਮਨ ਦੇ ਵਿੱਚ ਹੋਰ ਦੁਨਿਆਵੀ ਗੱਲਾਂ ਵੱਲ ਧਿਆਨ ਘੱਟ ਹੁੰਦਾ ਹੈ। ਜੇ ਅਸੀਂ ਚਾਹੀਏ ਤਾਂ ਆਪਣਾ ਮਨ ਪੂਰੀ ਤਰ੍ਹਾਂ ਜਿਹੜਾ ਉਹ ਅਕਾਲ ਪੁਰਖ 'ਚ ਜੋੜ ਸਕਦੇ ਹਾਂ। ਔਰ ਅਕਾਲ ਪੁਰਖ 'ਚ ਜੋੜਨ ਦਾ ਜਿਹੜਾ ਸਭ ਤੋਂ ਸਹੀ ਔਰ ਵਧੀਆ ਤਰੀਕਾ ਹੈ ਉਹ ਹੈ ਕਿ ਉਸ ਅਕਾਲ ਪੁਰਖ ਦੀਆਂ ਵਡਿਆਈਆਂ ਦੀ ਵਿਚਾਰ ਕਰੀਏ। ਹੁਣ ਸਾਰੀ ਗੁਰਬਾਣੀ ਜਿਹੜੀ ਹੈ ਅਕਾਲ ਪੁਰਖ ਦੀਆਂ ਵਡਿਆਈਆਂ ਦੀ ਹੀ ਵਿਚਾਰ ਕਰਦੀ ਹੈ। ਇਸ ਕਰਕੇ ਸਤਿਗੁਰੂ ਸਾਨੂੰ ਸਮਝਾਉਂਦੇ ਨੇ ਵੀ ਤੇਰੀ ਸ਼ੁਰੂਆਤ ਕਿੱਥੋਂ ਹੋਣੀ ਚਾਹੀਦੀ ਹੈ। ਅੰਮ੍ਰਿਤ ਵੇਲਾ ਸੱਚ ਨਾਉ, ਸੱਚੇ ਨਾਮ ਵਾਲੇ ਅਕਾਲ ਪੁਰਖ, ਜਿਹੜਾ ਜਿਹਦੀ ਹੋਂਦ ਸਦਾ ਹੈ, ਜਿਹਦਾ ਨਾਮ ਸੱਚਾ, ਜਿਹਦੀ ਹੋਂਦ ਸੱਚੀ ਹੈ, ਉਹਦੀਆਂ ਗੁਣਾਂ ਦੀ ਵਿਚਾਰ ਕਰ, ਉਹਦੀਆਂ ਵਡਿਆਈਆਂ ਦੀ ਵਿਚਾਰ ਕਰ। ਇਸੇ ਤਰ੍ਹਾਂ ਆਹ ਜਿਹੜਾ ਦੂਸਰਾ ਪ੍ਰਮਾਣ ਆਪ ਜੀ ਦੇ ਸਾਹਮਣੇ ਆ ਰਿਹਾ ਹੈ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਝਾਲ ਆਗੇ ਉਠ ਨਾਮ ਜਪ, ਨਿਸਬਾਸੁਰ ਆਰਾਧ, ਕਾਰਾ ਤੁਝੇ ਨ ਵਿਆਪਈ, ਨਾਨਕ ਮਿਟੈ ਉਪਾਦ। ਪਹਿਲੀ ਗੱਲ ਤੇ ਝਾਲ ਆਗੇ ਉਠ ਨਾਮ ਜਪ, ਅੰਮ੍ਰਿਤ ਵੇਲੇ ਉੱਠ, ਉੱਠ ਕੇ ਫਿਰ ਕੀ ਕਰ ਕਰ ਨਾਮ ਜਪ, ਉਸ ਅਕਾਲ ਪੁਰਖ ਦਾ ਨਾਮ ਜਪ। ਫਿਰ ਸ਼ੁਰੂਆਤ ਕਰਕੇ ਸਿਰਫ ਇਹ ਨਹੀਂ ਵੀ ਸਾਰਾ ਦਿਨ ਉਹਨੂੰ ਭੁੱਲੇ ਰਹਿਣਾ, ਇੱਕ ਚੰਗੀ ਸ਼ੁਰੂਆਤ ਹੈ ਤਾਂ ਕਿ ਸਾਰਾ ਦਿਨ ਉਹ ਯਾਦ ਰਵੇ। ਨਿਸਬਾਸੁਰ ਆਰਾਧ, ਦਿਨ ਰਾਤ ਉਹਨੂੰ ਯਾਦ ਕਰ, ਉਹਦੀ ਆਰਾਧਨਾ ਕਰ। ਜੇ ਅਸੀਂ ਸਵੇਰੇ ਉੱਠ ਕੇ ਤੇ ਕੂਕਾਂ ਮਾਰ ਰਹੇ ਹਾਂ, ਦੁਨੀਆ ਨੂੰ ਬੜਾ ਵਿਖਾਵਾ ਕਰ ਰਹੇ ਹਾਂ ਤੇ ਸਾਰੀ ਦਿਹਾੜੀ ਲੋਕਾਂ ਨਾਲ ਠੱਗੀ ਕਰ ਰਹੇ ਹਾਂ, ਹੇਰਾ ਫੇਰੀ ਕਰ ਰਹੇ ਹਾਂ, ਦੁਨਿਆਵੀ ਕੰਮਾਂ 'ਚ ਸਾਨੂੰ ਪਰਮੇਸ਼ਰ ਭੁੱਲਿਆ ਹੀ ਹੋਇਆ, ਫਿਰ ਕੁਝ ਨਹੀਂ ਪ੍ਰਾਪਤ ਕੀਤਾ। ਕਿਉਂਕਿ ਸਤਿਗੁਰੂ ਨੇ ਤਾਂ ਇੱਕ ਪੈਕੇਜ ਦਿੱਤਾ, ਝਾਲਾ ਕੇ ਉਠ ਨਾਮ ਜਪ ਨਿਸਬਾਸਰ ਆਰਾ। ਔਰ ਜੇ ਤੂੰ ਇਹ ਜੀਵਨ ਜਾਚ ਅਪਣਾ ਲਏ ਤੇ ਕੋਈ ਚਿੰਤਾ ਫਿਕਰ ਤੇਰੇ ਜੀਵਨ 'ਚ ਆ ਹੀ ਨਹੀਂ ਸਕੀ, ਕਾਰਾ ਤੁਝੇ ਨਾ ਵਿਆਪਈ। ਸਾਰਾ ਝਗੜੇ ਵਾਲਾ ਸੁਭਾਅ ਹੀ ਤੇਰਾ ਖਤਮ ਹੋ ਜਾਏਗਾ। ਨਾਨਕ ਮਿਟੈ ਉਪਾਦ, ਆ ਵਿਵਾਦ ਕਰਨ ਵਾਲੇ, ਝਗੜੇ ਕਰਨ ਵਾਲੇ, ਹੋਰ ਵੈਰ ਵਿਰੋਧ ਵਾਲਾ ਸਾਰਾ ਸੁਭਾਅ ਹੀ ਖਤਮ ਹੋ ਜਾਏਗਾ। ਇਸੇ ਤਰ੍ਹਾਂ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਇਹ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਫਰਮਾਨ ਹੈ, ਬੜਾ ਧਿਆਨ ਦੇਣ ਵਾਲਾ ਫਰਮਾਨ ਜੇ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਨਾਉ ਪ੍ਰਭਾਤੈ ਸ਼ਬਦ ਧਿਆਈਐ ਛੋਡੋ ਦੁਨੀ ਪ੍ਰੀਤਾ, ਪ੍ਰਣਵਤ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ। ਇੱਥੇ ਸਤਿਗੁਰੂ ਸਾਨੂੰ ਨਾਮ ਸਿਮਰਨ ਦੀ ਜਾਚ ਦੱਸ ਰਹੇ ਨੇ। ਨਾਉ ਪ੍ਰਭਾਤੇ, ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਵਾਲੇ ਅਕਾਲ ਪੁਰਖ ਦਾ ਧਿਆਨ ਕਰੀਏ। ਕਿਵੇਂ? ਸ਼ਬਦ ਧਿਆਈਏ, ਗੁਰੂ ਦੇ ਸ਼ਬਦ ਰਾਹੀਂ ਉਹਦੇ ਵਿੱਚ ਧਿਆਨ ਜੋੜੀਏ। ਗੁਰਬਾਣੀ ਪੜ੍ਹਨਾ ਸਭ ਤੋਂ ਵੱਡਾ ਸਿਮਰਨ ਹੈ। ਅੱਜ ਇੱਕ ਬੜਾ ਵੱਡਾ ਭੁਲੇਖਾ ਪਾਇਆ ਜਾ ਰਿਹਾ। ਉਹ ਜੀ ਠੀਕ ਹੈ, ਗੁਰਬਾਣੀ ਪੜ੍ਹਨੀ ਵੀ ਬੜੀ ਜ਼ਰੂਰੀ ਹੈ, ਲੇਕਿਨ ਅਸਲ ਗੱਲ ਤਾਂ ਸਿਮਰਨ ਕਰਨਾ ਹੈ। ਜਿਹੜੇ ਇਹ ਗੱਲਾਂ ਕਰਦੇ ਨੇ ਨਾ ਸਿਮਰਨ ਦੀਆਂ, ਉਹ ਅਸਲ ਦੇ ਵਿੱਚ ਜਾਣੇ ਅਣਜਾਣੇ ਸਾਨੂੰ ਗੁਰਬਾਣੀ ਨਾਲੋਂ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਹੌਲੀ ਹੌਲੀ ਕੋਈ ਨਾ ਕੋਈ ਬਹਾਨੇ ਨਾਲ, ਕਿਸੇ ਨਾ ਕਿਸੇ ਤਰ੍ਹਾਂ ਨਾਲ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਦੂਰ ਰੱਖੋ। ਰੱਟੇ ਲਵਾਈ ਜੋ ਇੱਕ ਲਫ਼ਜ਼ ਦੇ ਸਵੇਰੇ ਉੱਠ ਕੇ ਬੈਠ ਕੇ। ਲੇਕਿਨ ਇੱਥੇ ਸਤਿਗੁਰੂ ਨੇ ਤਾਂ ਫੈਸਲਾ ਬਿਲਕੁਲ ਡਿਫਰੈਂਟ ਦਿੱਤਾ। ਨਾਉ ਪ੍ਰਭਾਤੇ ਸ਼ਬਦ ਧਿਆਈਐ। ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਵਾਲੇ ਪਰਮੇਸ਼ਰ ਦਾ ਧਿਆਨ ਕਰਨਾ ਹੈ। ਕਿਵੇਂ ਧਿਆਨ ਕਰਨਾ ਹੈ? ਗੁਰੂ ਦੇ ਸ਼ਬਦ ਰਾਹੀਂ। ਸ਼ਬਦੀ ਧਿਆਈਏ, ਸ਼ਬਦ ਦੱਦੇ ਨੂੰ ਸਿਹਾਰੀ ਹੈ, ਸ਼ਬਦ ਦੀ ਰਾਹੀਂ ਧਿਆਈਏ। ਔਰ ਦੂਸਰੀ ਗੱਲ ਨਾਲ ਕਰਤੀ, ਛੋਡੋ ਦੁਨੀ ਪ੍ਰੀਤਾ। ਸੰਸਾਰਕ ਪਿਆਰ, ਸੰਸਾਰਕ ਮੋਹ, ਸੰਸਾਰਕ ਕੰਮਾਂ ਦਾ ਧੰਦਿਆਂ ਦੇ ਵਿੱਚ ਗਲਤਾਨ ਹੋਣਾ, ਉਹਨੂੰ ਭੁੱਲ ਜਾਓ ਉਨੀ ਦੇਰ ਲਈ ਘੱਟੋ ਘੱਟ। ਪ੍ਰਣਵਤ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮੈਂ ਉਹਨਾਂ ਦਾ ਦਾਸਾਂ ਦਾ ਦਾਸ ਹਾਂ ਜਿਨ੍ਹਾਂ ਨੇ ਸੰਸਾਰ ਤੋਂ ਮੋਹ ਤੋੜ ਕੇ ਅਕਾਲ ਪੁਰਖ ਨਾਲ ਜੋੜ ਲਿਆ, ਉਹ ਜਿੱਤ ਗਏ ਨੇ ਜੀਵਨ ਦੀ ਬਾਜੀ। ਤਿਨ ਜੀਤਾ, ਕਿਹਨਾਂ ਜਿੱਤਿਆ? ਜਗ ਹਾਰਿਆ। ਜਿਨ੍ਹਾਂ ਨੇ ਸੰਸਾਰਕ ਵਿਕਾਰਾਂ ਦਾ ਮੋਹ ਤਿਆਗ ਦਿੱਤਾ, ਵਿਕਾਰਾਂ ਚੋਂ ਮੁਕਤ ਹੋ ਗਏ, ਉਹਨਾਂ ਨੇ ਜਿੱਤ ਲਿਆ। ਅੱਜ ਦਾ ਦੂਸਰਾ ਗੁਣ ਜਿਹੜਾ ਸਤਿਗੁਰੂ ਸਾਨੂੰ ਸਮਝਾ ਰਹੇ ਨੇ, ਜਿਹੜੇ ਕਰਮ ਕਰਨੇ ਨੇ, ਦੂਜਾ ਹੈ ਸਦਾ ਸਤਸੰਗਤ ਕਰਨੀ ਚਾਹੀਦੀ ਹੈ, ਬੁਰੀ ਸੰਗਤ ਤੋਂ ਬਚਣਾ ਚਾਹੀਦਾ ਹੈ।
ਹੁਣ ਇੱਥੇ ਸਤਿਗੁਰੂ ਸਾਨੂੰ ਬਖਸ਼ਿਸ਼ ਕਰਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਵਨ ਫਰਮਾਨ ਹੈ, ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਅਵਗਣ ਧੋਵੈ। ਭਲੀ ਸੰਗਤ 'ਚ ਜਾਏਗਾ, ਚੰਗੀ ਸੰਗਤ 'ਚ ਜਾਏਗਾ, ਚੰਗਾ ਹੋ ਜਾਏਗਾ। ਊਤਮ ਸੰਗਤ ਊਤਮ ਹੋਵੈ। ਔਰ ਫਿਰ ਕੀ ਹੋਏਗਾ? ਗੁਣ ਕੋ ਧਾਵੈ, ਤੇਰੇ ਜੀਵਨ 'ਚ ਗੁਣ ਆਉਂਦੇ ਜਾਣਗੇ, ਔਗਣ ਮਿਟਦੇ ਜਾਣਗੇ। ਮੈਂ ਇੱਕ ਬੇਨਤੀ ਕਰਾਂ, ਮਨੁੱਖੀ ਜੀਵਨ 'ਚ ਸਭ ਤੋਂ ਜ਼ਿਆਦਾ ਪ੍ਰਭਾਵ ਜਿਹੜਾ ਸੰਗਤ ਦਾ ਪੈਂਦਾ ਹੈ। ਜਿਹੋ ਜਿਹੀ ਸੰਗਤ ਦੇ ਵਿੱਚ ਜਾਣ ਲੱਗ ਪੈਂਦੇ ਹਾਂ, ਔਰ ਸੰਗਤ ਦਾ ਇੱਕ ਸਾਇਲੈਂਟ ਇਫੈਕਟ ਹੈ। ਮੈਂ ਇੱਕ ਪ੍ਰਮਾਣ ਦੇ ਤੌਰ ਤੇ ਬੇਨਤੀ ਕਰਾਂ, ਕੋਈ ਛੋਟਾ ਜਿਹਾ ਬੱਚਾ ਜੰਮਦੇ ਨੂੰ ਅੰਗਰੇਜ਼ ਮਾਤਾ ਪਿਤਾ ਦੇ ਘਰ ਦੇ ਵਿੱਚ ਪੈਦਾ ਹੋਇਆ, ਮਾਂ ਵੀ ਅੰਗਰੇਜ਼, ਪਿਤਾ ਵੀ ਅੰਗਰੇਜ਼, ਹੁਣ ਇੱਕ ਪੰਜਾਬਣ ਮਾਂ ਦੀ ਝੋਲੀ 'ਚ ਪਾ ਦਿਓ, ਪੰਜਾਬਣ ਮਾਂ ਨੂੰ ਦੇ ਦਿਓ। ਜਿਵੇਂ ਜਿਵੇਂ ਵੱਡਾ ਹੋਏਗਾ ਪੰਜਾਬੀ ਬੋਲੇਗਾ, ਪੰਜਾਬੀਆਂ ਵਾਲਾ ਹੀ ਸਾਰੇ ਕੰਮ ਕਰੇਗਾ, ਉਹਦਾ ਵਿਹਾਰ ਆਚਾਰ ਪੰਜਾਬੀਆਂ ਵਾਲਾ ਹੋਏਗਾ। ਉਹਦੇ ਰਗਾਂ 'ਚ ਲਹੂ ਤਾਂ ਵਗ ਰਿਹਾ ਅੰਗਰੇਜ਼ ਦਾ, ਮਾਂ ਵੀ ਅੰਗਰੇਜ਼, ਪਿਓ ਵੀ ਅੰਗਰੇਜ਼, ਲੇਕਿਨ ਕਿਸ ਚੀਜ਼ ਦਾ ਫਰਕ ਪਿਆ? ਸੰਗਤ ਦਾ ਫਰਕ ਪਿਆ। ਇਹ ਸੰਗਤ ਦਾ ਪ੍ਰਭਾਵ ਹੈ, ਇੱਕ ਸਾਇਲੈਂਟ ਇਫੈਕਟ ਹੈ, ਕੰਟੀਨਿਊਸਲੀ ਲਗਾਤਾਰ ਇੱਕ ਇਹ ਜਿਹੜਾ ਅਸਰ ਹੁੰਦਾ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਨੇ ਸਮਝਾਇਆ ਨਾ ਵੀ ਊਤਮ ਸੰਗਤ ਊਤਮ ਹੋਵੇ, ਚੰਗੀ ਸੰਗਤ 'ਚ ਜਾਏਗਾ ਚੰਗਾ ਹੋ ਜਾਏਗਾ। ਫਿਰ ਕੀ ਹੋ ਗਿਆ? ਗੁਣ ਕਉ ਧਾਵੈ ਅਵਗਣ ਧੋਵੈ। ਹੌਲੀ ਹੌਲੀ ਔਗਣ ਤੇਰੇ ਖਤਮ ਹੁੰਦੇ ਜਾਣਗੇ ਤੇ ਗੁਣ ਤੇਰੇ ਜੀਵਨ 'ਚ ਆਉਂਦੇ ਜਾਣਗੇ। ਹੁਣ ਇਹਦਾ ਦੂਜਾ ਪੱਖ ਵੀ ਵੇਖ ਲਈਏ ਵੀ ਜੇ ਅਸੀਂ ਮਾੜੀ ਸੰਗਤ 'ਚ ਜਾਵਾਂਗੇ ਤੇ ਹੌਲੀ ਹੌਲੀ ਗੁਣ ਖਤਮ ਹੋ ਜਾਣਗੇ ਤੇ ਔਗਣ ਆਈ ਜਾਣਗੇ। ਇਸ ਕਰਕੇ ਸਦਾ ਸਤ ਸੰਗਤ ਕਰਨੀ ਹੈ, ਸਤਿਗੁਰੂ ਨੇ ਜਿਹੜੇ ਸਾਨੂੰ ਸਮਝਾਇਆ। ਇਹੀ ਗੱਲ ਸਤਿਗੁਰੂ ਫਿਰ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਪੰਚਮ ਪਾਤਸ਼ਾਹ ਦਾ ਪਾਵਨ ਫਰਮਾਨ ਹੈ, ਪੰਜਵੇਂ ਨਾਨਕ ਬਖਸ਼ਿਸ਼ ਕਰ ਰਹੇ ਨੇ। ਹੇ ਮੇਰੇ ਪ੍ਰਭੂ ਜੀ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜਾ ਸਤ ਸੰਗਤ ਮਿਲਿਆ ਉਹ ਤਰ ਗਿਆ। ਕਿਵੇਂ ਤਰਿਆ ਜਾਂਦਾ ਹੈ ਸਤ ਸੰਗਤ 'ਚ ਮਿਲ ਕੇ? ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰੂ ਦੀ ਬਖਸ਼ਿਸ਼ ਨਾਲ, ਗੁਰੂ ਦੇ ਲੜ ਲੱਗ ਗਿਆ, ਗੁਰੂ ਦੀ ਬਾਣੀ ਦੀ ਵਿਚਾਰ ਕਰਨ ਲੱਗ ਪਿਆ, ਗੁਰੂ ਦੀ ਸਿੱਖਿਆ ਨੂੰ, ਗੁਰੂ ਦੇ ਉਪਦੇਸ਼ ਨੂੰ ਜੀਵਨ 'ਚ ਧਾਰਨ ਕਰ ਲਿਆ। ਇਹ ਹੈ ਗੁਰ ਪ੍ਰਸਾਦ। ਔਰ ਜਿਸ ਵੇਲੇ ਗੁਰ ਪ੍ਰਸਾਦ ਹੋ ਜਾਏ ਤੇ ਫਿਰ ਪਰਮ ਪਦ ਪਾਇਆ, ਉੱਚੀ ਜੀਵਨ ਅਵਸਥਾ ਬਣ ਜਾਂਦੀ ਹੈ। ਇਹੋ ਜਿਹੀ ਜੀਵਨ ਅਵਸਥਾ ਕਿ ਸੂਕੇ ਕਾਸ਼ਟ ਹਰਿਆ। ਕਈ ਵਾਰ ਅਸੀਂ ਵੇਖ ਵੇਖਦੇ ਹਾਂ ਸੁੱਕਾ ਦਰਖਤ ਦਾ ਟਾਹਣ ਕੱਟ ਕੇ ਸੁੱਟਿਆ ਹੁੰਦਾ, ਵਿੱਚੋਂ ਹਰੀਆਂ ਪੱਤੀਆਂ ਨਿਕਲ ਆਉਂਦੀਆਂ ਨੇ, ਪਰ ਕਿਸੇ ਭਾਗਾਂ ਵਾਲੇ ਦੇ ਨਿਕਲਦੀਆਂ, ਸਾਰਿਆਂ ਦੇ ਨਹੀਂ ਨਿਕਲਦੀਆਂ।
ਬਿਲਕੁਲ ਜਿਹੜਾ ਮਨ ਕੁਰਖਤ ਹੋਇਆ ਪਿਆ, ਜਿਹੜੇ ਮਨ ਨੇ ਅਕਾਲ ਪੁਰਖ ਦਾ ਕਦੀ ਨਾਮ ਸਿਮਰਨ ਨਹੀਂ ਕੀਤਾ, ਕਦੀ ਭਲੇ ਕਰਮ ਨਹੀਂ ਕੀਤੇ, ਉਹ ਵੀ ਚੰਗੀ ਸੰਗਤ ਵਿੱਚ ਜਾਣ ਲੱਗ ਪਵੇ, ਗੁਰੂ ਦੀ ਬਖਸ਼ਿਸ਼ ਦੁਆਰਾ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦਾ ਉਪਦੇਸ਼ ਲੈ ਕੇ ਉੱਚੀ ਆਤਮਿਕ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਹੈ। ਇਹੀ ਗੱਲ ਬਾਬਾ ਕਬੀਰ ਜੀ ਨੇ ਬੜੇ ਕਮਾਲ ਦੇ ਲਫ਼ਜ਼ਾਂ 'ਚ ਸਾਨੂੰ ਸਮਝਾਈ ਹੈ ਔਰ ਸਾਨੂੰ ਸੁਚੇਤ ਕੀਤਾ ਹੈ। ਕਈ ਵਾਰੀ ਅਸੀਂ ਆਮ ਤੌਰ ਤੇ ਅਕਸਰ ਕਹਿ ਦਿੰਦੇ ਹਾਂ ਕਿ ਜੀ ਅਸੀਂ ਬੜੇ ਪੱਕੇ ਹਾਂ, ਸਾਡੇ ਉੱਤੇ ਕੋਈ ਫਰਕ ਨਹੀਂ ਪੈਂਦਾ, ਅਸੀਂ ਤਾਂ ਹਰ ਤਰ੍ਹਾਂ ਦੀ ਸੰਗਤ ਚਲੇ ਜਾਈਦਾ, ਲੇਕਿਨ ਸਾਡੇ ਉੱਤੇ ਕੋਈ ਫਰਕ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਅਸਲ ਦੇ ਵਿੱਚ ਇਹ ਸਾਡੀ ਹਉਮੈ ਹੈ, ਇਹ ਸਾਡੀ ਗਲਤਫਹਿਮੀ ਹੈ ਕਿ ਉਹਦਾ ਕੋਈ ਅਸਰ ਨਹੀਂ ਪੈਂਦਾ। ਸੰਗਤ ਦਾ ਅਸਰ ਪੈਣਾ ਲਾਜ਼ਮੀ ਹੈ, ਉਹਨੂੰ ਕਦੀ ਰੋਕਿਆ ਨਹੀਂ ਜਾ ਸਕਦਾ। ਹਾਂ, ਜੇ ਤੁਹਾਡੀ ਪਰਸਨੈਲਿਟੀ ਬਹੁਤ ਅੱਛੀ ਹੈ ਤੇ ਤੁਹਾਡੀ ਉੱਤਮ ਸੰਗਤ 'ਚ ਆ ਕੇ ਦੂਜਾ ਵੀ ਕੋਈ ਭਲਾ ਬਣ ਸਕਦਾ ਹੈ, ਪਰ ਤੁਸੀਂ ਮਾੜੀ ਸੰਗਤ ਨੂੰ ਦੇ ਪ੍ਰਭਾਵ ਨੂੰ ਕਬੂਲਣਾ ਸ਼ੁਰੂ ਕਰ ਦਿਓਗੇ, ਉਹਦੇ ਦਾਗ ਤੋਂ ਬਚ ਨਹੀਂ ਸਕਦੇ ਕਦੀ। ਉਹਦਾ ਦਾਗ ਜ਼ਰੂਰ ਲੱਗੇਗਾ, ਉਹਦਾ ਅਸਰ ਜ਼ਰੂਰ ਪਵੇਗਾ। ਇਸੇ ਕਰਕੇ ਇੱਥੇ ਬਾਬਾ ਕਬੀਰ ਜੀ ਨੇ ਸਮਝਾਇਆ, ਕਬੀਰ ਮਾਰੀ ਮਰੋਂ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਬੜਾ ਕਮਾਲ ਦਾ ਪ੍ਰਮਾਣ ਦਿੱਤਾ ਬਾਬਾ ਕਬੀਰ ਜੀ ਨੇ। ਬਾਬਾ ਕਬੀਰ ਜੀ ਨੇ ਇੱਕ ਪ੍ਰਮਾਣ ਦਿੱਤਾ ਹੈ ਬੇਰੀ ਦਾ ਤੇ ਕੇਲੇ ਦੇ ਬੂਟੇ ਦਾ। ਜੇ ਬੇਰੀ ਦਾ ਬੂਟਾ ਤੇ ਬੇਰ ਤੇ ਕੇਲੇ ਦਾ ਬੂਟਾ ਨਾਲ ਨਾਲ ਹੋਣ, ਕੇਲੇ ਦੇ ਵੱਡੇ ਵੱਡੇ ਪੱਤਰ ਹੁੰਦੇ ਨੇ, ਉਹਦੇ ਪੱਤ ਝੂਲਦੇ ਨੇ ਹਵਾ ਦੇ ਨਾਲ। ਬੇਰੀ ਜਿਹੜੀ ਹੈ ਉਹਦੇ ਵਿੱਚ ਕੰਡੇ ਹੁੰਦੇ ਨੇ। ਹੁਣ ਜਿਸ ਤਰ੍ਹਾਂ ਹਵਾ ਵਗੇਗੀ, ਜਿਹੜੀ ਵਗਦੀ ਰਹਿੰਦੀ ਹੈ ਅਕਾਲ ਪੁਰਖ ਦੇ ਭਾਣੇ 'ਚ, ਕਦੀ ਜ਼ਿਆਦਾ ਕਦੀ ਘੱਟ, ਤੇ ਕੇਲੇ ਦੇ ਪੱਤੇ ਝੂਲਣਗੇ, ਬੇਰੀ ਦੇ ਕੰਡਿਆਂ ਦੇ ਨਾਲ ਉਹ ਚੀਰੇ ਜਾਣਗੇ। ਇਹ ਪ੍ਰਭਾਵ ਹੈ ਮਾੜੀ ਸੰਗਤ ਦਾ। ਬਾਬਾ ਕਬੀਰ ਜੀ ਨੇ ਇਹ ਪ੍ਰਮਾਣ ਦੇ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਤੂੰ ਮਾੜੀ ਸੰਗਤ ਦੇ ਵਿੱਚ ਜਾਏਗਾ ਤਾਂ ਉਹਦੇ ਪ੍ਰਭਾਵ ਤੋਂ ਕਦੀ ਬਚ ਨਹੀਂ ਸਕਦਾ। ਜਿਵੇਂ ਬੇਰੀ ਜਿਹੜੀ ਹੈ ਉਹਦੇ ਨੇੜੇ ਰਹਿਣ ਵਾਲਾ ਕੇਲੇ ਦਾ ਬੂਟਾ ਜਿਹੜਾ ਉਹਦੇ ਪੱਤੇ ਝੂਲਦੇ ਨੇ ਤੇ ਉਹ ਆਪਣੇ ਆਪ ਨੂੰ ਬਚਾ ਨਹੀਂ ਸਕਦਾ, ਉਹ ਵੀ ਚੀਰੇ ਜਾਂਦੇ ਨੇ। ਇਸ ਕਰਕੇ ਕਦੀ ਜਿਹੜੇ ਪਰਮੇਸ਼ਰ ਤੋਂ ਟੁੱਟੇ ਹੋਏ ਨੇ, ਸਾਕਤ ਸੰਗ ਨਾ ਹੇਰ, ਜਿਹੜੇ ਅਕਾਲ ਪੁਰਖ ਨੂੰ ਭੁੱਲੇ ਹੋਏ ਨੇ, ਜਿਹੜੇ ਭੈੜੀ ਸੰਗਤ ਹੈ ਜਿਹੜੀ, ਉਹਨਾਂ ਦੇ ਨੇੜੇ ਵੀ ਨਾ ਜਾਈਂ। ਔਰ ਗੱਲ ਸ਼ੁਰੂ ਕਿੱਥੋਂ ਕੀਤੀ? ਕਬੀਰ ਮਾਰੀ ਮਰੋ ਕੁਸੰਗ ਕੀ। ਭੈੜੀ ਸੰਗਤ ਜਿਹੜੀ ਹੈ ਉਹ ਏਡੀ ਭੈੜੀ ਹੈ ਕਿ ਉਹਦੇ ਨਾਲ ਸਾਡਾ ਜੀਵਨ ਬਰਬਾਦ ਹੋ ਸਕਦਾ ਹੈ।
ਅੱਜ ਆਖਰੀ ਤੀਸਰਾ ਭਾਗ ਜਿਹੜਾ ਮੈਂ ਆਪ ਜੀ ਨਾਲ ਵਿਚਾਰਨਾ ਹੈ, ਵਿਸ਼ਾ ਬਹੁਤ ਲੰਬਾ ਹੈ, ਆਪਾਂ ਇਹਨੂੰ ਜਾਰੀ ਰੱਖਾਂਗੇ, ਪਰ ਇੱਥੇ ਤੱਕ ਮੈਂ ਆਪ ਜੀ ਨਾਲ ਵਿਚਾਰਾਂਗਾ। ਅੱਜ ਸੱਚ ਬੋਲਣਾ ਹੈ, ਸੱਚੇ ਕਰਮ ਕਰਨੇ ਨੇ, ਪਰ ਬੜਾ ਮਹੱਤਵਪੂਰਨ, ਬੜਾ ਸਮਝਣ ਵਾਲਾ ਵਿਸ਼ਾ ਹੈ। ਸਤਿਗੁਰੂ ਬਾਣੀ 'ਚ ਬਖਸ਼ਿਸ਼ ਕਰਦੇ ਨੇ, ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਫਰਮਾਨ ਹੈ, ਸੱਚੋ ਓਰੈ ਸਭ ਕੋ ਉੱਪਰ ਸੱਚ ਆਚਾਰ। ਹੁਣ ਸੱਚ ਤਾਂ ਸਤਿਗੁਰੂ ਕਹਿੰਦੇ ਨੇ ਸਭ ਤੋਂ ਉੱਪਰ ਹੈ, ਸੱਚੋ ਓਰੈ ਸਭ ਕੋ, ਸਭ ਤੋਂ ਉੱਪਰ ਹੈ ਸੱਚ। ਜਿਹੜਾ ਸਭ ਤੋਂ ਉੱਪਰ ਹੈ ਉਹਦੇ ਤੋਂ ਉੱਪਰ ਕੁਝ ਕਿਵੇਂ ਹੋ ਸਕਦਾ ਹੈ? ਸਤਿਗੁਰੂ ਕਹਿੰਦੇ ਨਹੀਂ, ਸਾਡੇ ਜੀਵਨ ਦੇ ਵਿੱਚ ਉਸ ਤੋਂ ਵੀ ਉੱਪਰ ਇੱਕ ਚੀਜ਼ ਹੈ, ਉਹ ਹੈ ਸਾਡਾ ਆਚਰਣ, ਉੱਪਰ ਸੱਚ ਆਚਰਣ। ਜੇ ਸਾਡਾ ਆਚਰਣ ਨਹੀਂ ਬਣਿਆ ਤੇ ਸੱਚ ਸੱਚ ਕੂਕੀ ਜਾਈਏ, ਉਹ 'ਚੋਂ ਕੀ ਪ੍ਰਾਪਤ ਹੋਏਗਾ? ਮੈਂ ਇਸ ਪ੍ਰਮਾਣ ਨੂੰ ਜਦੋਂ ਵਿਚਾਰਦਾ ਮੇਰਾ ਜੀ ਕਰਦਾ ਕਿ ਆਪਣੀ ਸਵੈ ਪੜਚੋਲ ਕਰਾਂ। ਗੱਲ ਤਾਂ ਸਾਰੀ ਆਚਰਣ ਬਣਾਉਣ ਦੀ ਹੈ। ਜਬ ਬਾਣੀ ਦੇ ਸ਼ੁਰੂ ਦੇ ਵਿੱਚ ਸਤਿਗੁਰੂ ਨੇ ਸਾਨੂੰ ਇਹ ਗੱਲ ਸਮਝਾਈ ਕਿ ਵੀ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਸਾਡਾ ਸਿੱਖ ਦਾ ਜੀਵਨ ਦਾ ਮਨੋਰਥ ਹੈ ਸਚਿਆਰ ਹੋਣਾ। ਸਚਿਆਰ ਹੋਣ ਦਾ ਮਤਲਬ ਜੀਵਨ ਨੂੰ ਸੱਚਾ ਬਣਾਉਣਾ, ਸੱਚ ਦੇ ਮਾਰਗ ਤੇ ਚੱਲਣਾ। ਅਕਾਲ ਪੁਰਖ ਵਾਹਿਗੁਰੂ ਦੇ ਜਿਹੜਾ ਸਭ ਤੋਂ ਵੱਡਾ ਸੱਚ ਹੈ ਸਾਡੇ ਅੰਦਰ ਬੈਠਾ, ਸਾਡੇ ਹਿਰਦੇ 'ਚ ਬੈਠਾ, ਸਾਡੇ ਸਾਰਿਆਂ ਦੇ ਅੰਦਰ ਉਹਦੀ ਜੋਤ ਹੈ। ਫਿਰ ਸਾਡਾ ਮਿਲਾਪ ਕਿਉਂ ਨਹੀਂ ਹੁੰਦਾ? ਮਿਲਾਪ ਇਸ ਲਈ ਨਹੀਂ ਹੁੰਦਾ ਕਿ ਕੂੜ ਦੀ ਕੰਧ ਖੜੀ ਹੈ ਵਿੱਚ। ਸਤਿਗੁਰੂ ਕਹਿੰਦੇ ਨੇ ਕੂੜ ਦੀ ਕੰਧ ਨੂੰ ਢਾਉਣਾ ਹੈ, ਕਿ ਕੂੜੈ ਟੁੱਟੈ ਪਾਲ। ਉਹਦੀ ਜਾਚ ਦੱਸੀ ਸਤਿਗੁਰੂ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਿੱਥੋਂ ਗੱਲ ਸ਼ੁਰੂ ਹੋਈ ਸੀ, ਅਕਾਲ ਪੁਰਖ ਦੇ ਗੁਰੂ ਦੇ ਹੁਕਮ 'ਚ ਚੱਲਣਾ, ਅਕਾਲ ਪੁਰਖ ਦੇ ਭਾਣੇ 'ਚ ਰਹਿਣਾ, ਜੇ ਉਹ ਜੀਵਨ ਬਣਾ ਲਿਆ ਤੇ ਸਚਿਆਰ ਜੀਵਨ ਬਣ ਜਾਏਗਾ। ਔਰ ਸਤਿਗੁਰ ਇੱਥੇ ਸਾਨੂੰ ਸਚਿਆਰ ਜੀਵਨ ਬਣਾਉਣ ਦੀ ਉਹ ਪ੍ਰੇਰਨਾ ਦੇ ਰਹੇ ਨੇ। ਸੱਚੋ ਓਰੈ ਸਭ ਕੋ ਉੱਪਰ ਸੱਚ ਆਚਾਰ। ਅਸਲ ਦੇ ਵਿੱਚ ਇਹ ਸੱਚ ਨੂੰ ਸਮਝਣਾ ਬੜਾ ਜ਼ਰੂਰੀ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਫਰਮਾਨ ਹੈ, ਸ਼ਲੋਕ ਹੈ ਗੁਰੂ ਨਾਨਕ ਸਾਹਿਬ ਦਾ, ਆਸਾ ਦੀ ਵਾਰ ਬਾਣੀ ਦੇ ਵਿੱਚ ਨਾਲ ਸੰਕਲਿਤ ਹੈ, ਜਿੱਥੇ ਸਤਿਗੁਰੂ ਸਾਨੂੰ ਸਮਝਾਉਂਦੇ ਨੇ ਅਸਲ ਸੱਚ ਕੀ ਹੈ। ਸੱਚ ਤਾਂ ਪਰ ਜਾਣੀਐ ਜਦ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਹੱਛਾ ਧੋਏ। ਸੱਚ ਤਾਂ ਪਰ ਜਾਣੀਐ ਜਾਂ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹਸੀਐ ਤਾਂ ਪਾਏ ਮੋਖ ਦੁਆਰ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ, ਧਰਤ ਕਾਇਆ ਸਾਧ ਕੈ ਵਿੱਚ ਦੇ ਕਰਤਾ ਬੀਓ। ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਲੇ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੈ ਬਹਿ ਰਹਿ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ, ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ।
ਜੇ ਇਹਨੂੰ ਨਹੀਂ ਸਮਝਿਆ ਨਾ ਤਾਂ ਸੱਚ ਦੀ ਸਮਝ ਨਹੀਂ ਪੈ ਸਕਦੀ, ਕਿਉਂਕਿ ਸਤਿਗੁਰੂ ਨੇ ਜਿੱਥੋਂ ਗੱਲ ਸ਼ੁਰੂ ਕੀਤੀ ਹੈ ਨਾ, ਸੱਚ ਤਾਂ ਪਰ ਜਾਣੀਐ, ਸੱਚ ਤਾਂ ਸਮਝੀਏ, ਤਾਂ ਸਾਡਾ ਜੀਵਨ ਸੱਚ ਵੱਲ ਜਾ ਰਿਹਾ, ਜਾਂ ਹਿਰਦੈ ਸੱਚਾ ਹੋਏ। ਮੂੰਹ ਜਿਹੜੇ ਮਰਜ਼ੀ ਸੱਚ ਦੀਆਂ ਗੱਲਾਂ ਕਰੀ ਜਾਈਏ, ਜੇ ਮਨ ਦੇ ਵਿੱਚ ਮੈਲ ਹੈ, ਜੇ ਹਿਰਦਾ ਗੰਦਾ ਹੋਇਆ, ਮਲੀਨ ਹੋਇਆ, ਉੱਥੇ ਪਾਪ ਹੈ, ਫਿਰ ਕਾਹਦਾ ਸੱਚ ਹੈ? ਇਸ ਕਰਕੇ ਸਤਿਗੁਰੂ ਕੂੜ ਕੀ ਮਲ ਉਤਰੈ ਤਨ ਕਰੇ ਅੱਛਾ ਧੋਏ। ਤੂੰ ਪਿੰਡਾ ਧੋ ਕੇ ਨਹਾ ਕੇ ਸੁੱਚਾ ਨਹੀਂ ਹੋ ਸਕਦਾ, ਪਵਿੱਤਰ ਨਹੀਂ ਹੋ ਸਕਦਾ। ਜਿਹੜੀ ਤੇਰੇ ਹਿਰਦੇ 'ਚ ਕੂੜ ਦੀ ਮੈਲ ਲੱਗੀ ਹੋਈ ਹੈ ਉਹਨੂੰ ਉਤਾਰ, ਤਾਂ ਸੱਚ ਹੈ। ਸੱਚ ਤਾਂ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਅੱਛਾ ਧੋਏ। ਫਿਰ ਸਤਿਗੁਰ ਸੱਚ ਤਾਂ ਪਰ ਜਾਣੀਐ ਜਾਂ ਸੱਚ ਧਰੇ ਪਿਆਰ। ਆਹ ਸਭ ਤੋਂ ਵੱਡੀ ਕੰਡੀਸ਼ਨ ਹੈ। ਜੇ ਅਕਾਲ ਪੁਰਖ ਨਾਲ ਹੀ ਪਿਆਰ ਨਹੀਂ ਪਿਆ, ਜੇ ਉਹਦੇ ਪ੍ਰਤੀ ਤੇਰਾ ਵਿਸ਼ਵਾਸ ਦ੍ਰਿੜ ਨਹੀਂ ਹੋਇਆ, ਜੇ ਉਹਦੇ ਬਖਸ਼ਿਸ਼ਾਂ ਤੇ ਉਹਦੀ ਨਿਆਮਤਾਂ ਤੇ ਤੇਰਾ ਪੂਰਨ ਵਿਸ਼ਵਾਸ ਨਹੀਂ ਬਣਿਆ, ਤਾਂ ਉਹਦਾ ਕਦੀ ਸ਼ੁਕਰਾਨਾ ਨਹੀਂ ਕਰਨਾ, ਕਦੀ ਕੀਤਾ ਨਹੀਂ, ਕਰਨਾ ਚਾਹੁੰਦਾ ਨਹੀਂ, ਕਾਹਦਾ ਸੱਚ ਹੈ ਫਿਰ? ਇਹਦਾ ਮਤਲਬ ਅਕਾਲ ਪੁਰਖ ਦੇ ਉੱਤੇ ਤੈਨੂੰ ਵਿਸ਼ਵਾਸ ਹੀ ਨਹੀਂ ਬਣਿਆ। ਸੱਚ ਤਾਂ ਪਰ ਜਾਣੀਐ ਜਾਂ ਸੱਚ ਧਰੇ ਪਿਆਰ। ਔਰ ਕਿਹੋ ਜਿਹਾ ਪਿਆਰ ਹੋਵੇ? ਨਾ ਸੁਣ ਮਨ ਰਹਸੀਏ ਤਾਂ ਪਾਏ ਮੋਖ ਦੁਆਰ। ਅਕਾਲ ਪੁਰਖ ਦਾ ਤੇ ਨਾਂ ਸੁਣ ਕੇ, ਉਹਦੇ ਗੁਣਾਂ ਦੀ ਵਿਚਾਰ ਸੁਣ ਕੇ ਮਨ ਦੇ ਵਿੱਚ ਚਾਅ ਪੈਦਾ ਹੋ ਜਾਏ, ਖੁਸ਼ੀ ਪੈਦਾ ਹੋ ਜਾਏ, ਫਿਰ ਸਮਝ ਲੈ ਵੀ ਸਾਰੇ ਵਿਕਾਰਾਂ ਤੋਂ ਤੂੰ ਮੁਕਤ ਹੋ ਗਿਆ, ਤਾਂ ਪਾਏ ਮੋਖ ਦੁਆਰ। ਅਗਲੀ ਗੱਲ ਹੋਰ ਮਹੱਤਵਪੂਰਨ ਹੈ, ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ। ਸੱਚ ਤਾਂ ਹੈ ਜਿਹਨੂੰ ਤੈਨੂੰ ਜੀਣ ਦੀ ਜਾਚ ਆਉਂਦੀ ਹੋਵੇ। ਜੀਣ ਦੀ ਜਾਚ ਸਿੱਖਣੀ ਹੈ ਗੁਰੂ ਕੋਲੋਂ। ਆਹ ਉਹੀ ਕੋਸ਼ਿਸ਼ ਕਰ ਰਹੇ ਹਾਂ ਨਾ, ਇਹ ਵਿਸ਼ਾ ਹੀ ਉਹਦੇ ਨਾਲ ਸੰਬੰਧਿਤ ਹੈ। ਕਿਵੇਂ ਸੱਚ ਬਣੇਗਾ? ਧਰਤ ਕਾਇਆ ਸਾਧ ਕੈ, ਆਹ ਸਰੀਰ ਰੂਪੀ ਧਰਤੀ ਨੂੰ ਸਾਧ ਕੇ ਇਹਦੇ ਵਿੱਚ ਪਰਮੇਸ਼ਰ ਦੇ ਨਾਂ ਦਾ ਬੀ ਪਾ। ਆਪ ਜੀ ਸਾਰੇ ਜਾਣਦੇ ਹੋ, ਕਿਸਾਨ ਖੇਤੀ ਕਰਦਾ ਹੈ, ਪਹਿਲਾਂ ਧਰਤੀ ਨੂੰ ਤਿਆਰ ਕਰਦਾ ਹੈ। ਧਰਤੀ ਨੂੰ ਤਿਆਰ ਕਰਕੇ ਹਲ ਫੇਰਦਾ, ਉਹਦੇ ਉੱਤੇ ਸੁਹਾਗਾ ਫੇਰਦਾ, ਉਹਦੇ ਵਿੱਚ ਜੋ ਕੋਈ ਨਦੀਨ ਵਗੈਰਾ ਹੋਣ ਸਭ ਨੂੰ ਕੱਢ ਕੇ ਬਾਹਰ ਸੁੱਟ ਦਿੰਦਾ। ਫਿਰ ਰੁੱਤ ਦੇ ਹਿਸਾਬ ਨਾਲ ਉਹਦੇ ਵਿੱਚ ਬੀਜ ਪਾਉਂਦਾ ਹੈ। ਜੇ ਧਰਤੀ ਨੂੰ ਸਾਧ ਕੇ ਸਹੀ ਕਰਕੇ ਰੁੱਤ ਦੇ ਹਿਸਾਬ ਨਾਲ ਬੀਜ ਪਾਇਆ, ਫਿਰ ਫਸਟ ਕਲਾਸ ਫਸਲ ਹੁੰਦੀ ਹੈ। ਔਰ ਸਤਿਗੁਰ ਕਹਿੰਦੇ ਨੇ ਤੇਰੇ ਜੀਵਨ ਦੇ ਵਿੱਚ ਵੀ ਅਸਲ ਦੇ ਵਿੱਚ ਤਾਂ ਹੀ ਸੱਚ ਹੈ ਜੇ ਤੂੰ ਆਪਣੇ ਇਸ ਸਰੀਰ ਰੂਪੀ ਧਰਤੀ ਨੂੰ ਸਾਧਿਆ, ਧਰਤ ਕਾਇਆ ਸਾਧ ਕੇ।
ਇਹਦੇ ਵਿੱਚ ਪਰਮੇਸ਼ਰ ਦੇ ਨਾਂ ਦਾ ਬੀਜ ਪਾ, ਵਿੱਚ ਦੇਹ ਕਰਤਾ ਬੀਓ, ਤਾਂ ਸੱਚ ਹੈ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ, ਧਰਤ ਕਾਇਆ ਸਾਜ ਕੈ ਵਿੱਚ ਦੇਹ ਕਰਤਾ ਬੀਓ, ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਲੈ। ਗੁਰੂ ਦੀ ਸਿੱਖਿਆ ਲੈ, ਹੋਰ ਪਾਸੇ ਨਾ ਭਟਕ ਜਾਈਂ, ਤਾਂ ਸੱਚ ਹੈ। ਸੱਚੀ ਸਿੱਖਿਆ ਗੁਰੂ ਦੀ ਸਿੱਖਿਆ, ਬਾਕੀ ਸਭ ਤਾਂ ਸਾਨੂੰ ਗੁੰਮਰਾਹ ਕਰਨ ਵਾਲੀਆਂ ਨੇ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਇੱਕ ਹੋਰ ਬੜੀ ਮਹੱਤਵਪੂਰਨ ਗੱਲ ਆ ਗਈ, ਦਇਆ ਜਾਣੈ ਜੀ ਕੀ। ਮੈਂ ਗੱਲ ਸਾਂਝੀ ਕਰਾਂ, ਥੋੜ੍ਹਾ ਟਾਈਮ ਤਾਂ ਲੱਗੇਗਾ। ਮੈਂ ਮਾਰਨਿੰਗ ਵਾਕ ਲਈ ਇੱਕ ਪਾਰਕ ਦੇ ਵਿੱਚ ਜਾਇਆ ਕਰਦਾ ਸੀ। ਉੱਥੇ ਇੱਕ ਪੰਡਤ ਨੇ ਇੱਕ ਦਰਖਤ ਦੇ ਥੱਲੇ ਆਪਣਾ ਟਿਕਾਣਾ ਬਣਾਇਆ ਹੋਇਆ ਸੀ। ਬਹੁਤ ਲੋਕ ਉੱਥੇ, ਉਹਨੇ ਮੇਰੇ ਸਾਹਮਣੇ ਹੀ ਉਹ ਸ਼ੁਰੂ ਹੋਇਆ, ਫਿਰ ਲੋਕੀ ਆਉਣੇ ਸ਼ੁਰੂ ਹੋ ਗਏ। ਉਹਨੇ ਪਹਿਲਾਂ ਆ ਕੇ ਪੰਡਤ ਨੇ ਆਪ ਸਫਾਈ ਕਰਦਾ ਸੀ, ਉਹਦੇ ਬਾਅਦ ਉਹਦੇ ਚੇਲੇ ਚਾਟੇ ਬਣ ਗਏ, ਉਹਨਾਂ ਨੇ ਕਰਨੀ ਸ਼ੁਰੂ ਕਰਤੀ। ਪੰਡਤ ਨੇ ਆਉਣਾ, ਉਹਨੇ ਆ ਕੇ ਪਹਿਲਾਂ ਕੀੜੀਆਂ ਨੂੰ, ਪੰਛੀਆਂ ਨੂੰ ਕੋਈ ਦਾਣਾ ਦੂਣਾ ਜਿਹਾ ਪਾਉਣਾ, ਉਹਦੇ ਬਾਅਦ ਉਹਨੇ ਆਪਣਾ ਕੰਮ ਸ਼ੁਰੂ ਕਰ ਦੇਣਾ। ਉੱਥੇ ਇੱਕ ਦੋ, ਮੈਂ ਮਾਫ਼ੀ ਮੰਗ ਲਵਾਂ ਪਰ ਮੇਰੇ ਕੋਲ ਰਿਹਾ ਨਹੀਂ ਜਾ ਰਿਹਾ, ਮੂਰਖ ਸਿੱਖ ਵੀ ਆ ਕੇ ਬਹਿਣੇ ਸ਼ੁਰੂ ਹੋ ਗਏ। ਕੁਝ ਦਿਨਾਂ ਬਾਅਦ ਮੈਂ ਇੱਕ ਦਿਨ ਉੱਥੋਂ ਜਿਸ ਵੇਲੇ ਜਾ ਰਿਹਾ ਸੀ ਵਾਕ ਕਰਨ ਲਈ, ਅਜੇ ਪੰਡਤ ਵੀ ਨਹੀਂ ਸੀ ਆਇਆ, ਅਤੇ ਇੱਕ ਉਹ ਸਿੱਖ ਨੌਜਵਾਨ ਬੱਚਾ ਜਿਹੜਾ ਉੱਥੇ ਅਕਸਰ ਬਹਿੰਦਾ ਸੀ, ਉੱਥੇ ਕੀੜੀਆਂ ਨੂੰ ਦਾਣਾ ਪਾ ਰਿਹਾ। ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਕਾਕਾ ਜੀ ਕੀ ਕਰ ਰਹੇ ਹੋ? ਕਹਿੰਦੇ ਜੀ ਤੁਹਾਨੂੰ ਨਜ਼ਰ ਨਹੀਂ ਆਉਂਦਾ? ਮੈਂ ਕਿਹਾ ਇਸੇ ਕਰਕੇ ਪੁੱਛਿਆ ਵੀ ਇਹ ਕਾਹਦੇ ਲਈ ਇਹ ਦਾਣਾ ਬੇਕਾਰ ਕਰ ਰਹੇ ਹੋ? ਬੇਕਾਰ ਕਰ ਰਹੇ ਹਾਂ, ਕੀੜੀਆਂ ਨੂੰ ਪਾ ਰਿਹਾ ਜੀ, ਮਾੜੀ ਗੱਲ ਹੈ, ਮਾੜਾ ਕੰਮ ਹੈ। ਮੈਂ ਕਿਹਾ ਭਾਈ ਮਾੜਾ ਕੰਮ ਹੈ, ਇਹਨੂੰ ਅਸੀਂ ਸਮਝ ਰਹੇ ਹਾਂ ਕਿ ਅਸੀਂ ਭਲਾ ਕਰ ਰਹੇ ਹਾਂ। ਇਹ ਕੀੜੀਆਂ ਤਾਂ ਬੜੀਆਂ ਮਿਹਨਤੀ ਨੇ, ਇਹ ਤੇ ਸਾਰੀ ਦਿਹਾੜੀ ਆਪਣਾ ਦੌੜ ਭੱਜ ਕਰਕੇ ਆਪਣੇ ਵਾਸਤੇ ਭੋਜਨ ਜਿਹੜਾ ਇਕੱਠਾ ਕਰ ਲੈਂਦੀਆਂ ਨੇ, ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ। ਜਿੱਥੇ ਇਹਨਾਂ ਨੇ ਆਪਣਾ ਰਹਿਣ ਬਸੇਰਾ ਬਣਾਇਆ, ਖੁੱਡ ਬਣਾਈ ਹੈ, ਉਹਦੇ ਵਿੱਚ ਲੈ ਜਾਂਦੀਆਂ ਨੇ। ਕਦੀ ਕੋਈ ਵੇਖਿਆ ਕੀੜੀ ਜਿਹੜੀ ਭੁੱਖ ਕਰਕੇ ਮਰਦੀ ਪਈ ਹੋਵੇ? ਭੁੱਖ ਕਰਕੇ ਤਾਂ ਮਨੁੱਖ ਮਰ ਰਹੇ ਨੇ, ਆਤਮ ਹੱਤਿਆ ਕਰ ਰਹੇ ਨੇ, ਜਿਹਨਾਂ ਕੋਲ ਸਾਧਨ ਨਹੀਂ। ਤੂੰ ਕੀੜੀਆਂ ਨੂੰ ਪਾ ਰਿਹਾ। ਉਹਨੂੰ ਬੜਾ ਗੁੱਸਾ ਲੱਗਾ। ਚਲੋ ਖੈਰ, ਮੈਨੂੰ ਇਸ ਗੱਲ ਦਾ ਫਰਕ ਨਹੀਂ ਪੈਂਦਾ, ਮੈਂ ਤੇ ਆਪਣਾ ਫਰਜ਼ ਪੂਰਾ ਕਰਨਾ ਸੀ। ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਸਤਿਗੁਰੂ ਸਾਨੂੰ ਇਹੀ ਗੱਲ ਸਮਝਾ ਰਹੇ ਨੇ, ਇਹੀ ਬਖਸ਼ਿਸ਼ ਕਰ ਰਹੇ ਨੇ ਕਿ ਪਹਿਲਾਂ ਜੀ ਦੀ ਦਇਆ ਜਾਣ, ਉਹਦੀ ਲੋੜ ਕੀ ਹੈ। ਦਇਆ ਜਾਣੈ ਜੀ ਕੀ, ਫਿਰ ਕਿਛ ਪੁੰਨ ਦਾਨ ਕਰੇ। ਲੋੜ ਦੇ ਦਵਾਈ ਦੀ, ਮੈਂ ਕਹਾਂ ਨਹੀਂ ਮੈਂ ਤਾਂ ਮਿਠਾਈ ਖਵਾਉਣੀ ਹੈ, ਮੇਰੇ ਮਨ ਦੀ ਸ਼ਰਧਾ ਹੈ।
ਉਹਨੂੰ ਜੀਵਨ ਮਿਲਣ ਦੀ ਬਜਾਏ ਸਗੋਂ ਉਹਦੀ ਮੌਤ ਨੂੰ ਨੇੜੇ ਕਰ ਦਿਆਂਗੇ। ਲੋੜ ਉਹਨੂੰ ਦਵਾਈ ਦੀ ਸੀ ਤੇ ਅਸੀਂ ਮਠਾਈ ਖਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ, ਸੱਚ ਤਾ ਪਰ ਜਾਣੀਏ ਜਾਂ ਆਤਮ ਤੀਰਥ ਕਰੇ ਨਿਵਾਸ। ਬਾਹਰ ਭਟਕਣਾ ਬੰਦ ਕਰ ਦੇ, ਤੇਰਾ ਮਨ ਦਸਾਂ ਦਿਸ਼ਾਂ 'ਚ ਤਾਂ ਭਟਕਦਾ ਫਿਰਦਾ ਹੈ। ਸਭ ਤੋਂ ਵੱਡਾ ਤੀਰਥ ਤੇਰੇ ਅੰਦਰ ਹੈ, ਇਸ ਆਤਮ ਤੀਰਥ ਤੇ ਨਿਵਾਸ ਕਰ। ਸਤਿਗੁਰੂ ਨੂੰ ਪੁੱਛ ਕੇ ਬਹਿ ਕਰੇ ਨਿਵਾਸ। ਕਿਵੇਂ ਨਿਵਾਸ ਕਰੀਦਾ? ਗੁਰੂ ਨੂੰ ਪੁੱਛ, ਗੁਰੂ ਕੋਲੋਂ ਸਮਝ, ਗੁਰੂ ਤੈਨੂੰ ਸਮਝਾਏਗਾ ਕਿਵੇਂ ਨਿਵਾਸ ਕਰੀਦਾ ਹਿਰਦੇ ਘਰ ਦੇ ਵਿੱਚ। ਔਰ ਇੱਕ ਫੈਸਲਾ ਦਿੱਤਾ ਸਤਿਗੁਰੂ ਨੇ ਕੀਤੇ, ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ। ਸੱਚ ਐਡੀ ਤਾਕਤਵਰ ਚੀਜ਼ ਹੈ, ਸਾਰੇ ਰੋਗਾਂ ਦਾ ਇਲਾਜ ਹੈ, ਸਾਰੇ ਪਾਪ ਅੰਦਰੋਂ ਕੱਢ ਦੇਵੇਗਾ। ਆ ਪਾਪਾਂ ਰੂਪੀ ਰੋਗ ਜਿਹੜੇ ਸਾਨੂੰ ਲੱਗੇ ਨੇ, ਵਿਕਾਰਾਂ ਰੂਪੀ ਰੋਗ ਜਿਹੜੇ ਸਾਨੂੰ ਲੱਗੇ ਨੇ, ਸਾਰਿਆਂ ਨੂੰ ਸਾਡੇ ਜੀਵਨ 'ਚ ਕੱਢ ਬਾਹਰ ਕੱਢ ਦੇਗਾ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ, ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜਿਹੜਾ ਸੱਚ ਦੇ ਨਾਲ ਜੁੜ ਗਿਆ, ਜਿਹਨੇ ਸੱਚ ਪੱਲਾ ਪੱਲੇ ਬੰਨ੍ਹ ਲਿਆ, ਜਿਹਦਾ ਜੀਵਨ ਸਚਿਆਰ ਹੋ ਗਿਆ, ਸੱਚੋ ਉਹਦੇ ਉੱਪਰ ਸਭ ਕੋ ਉੱਪਰ ਸੱਚ ਆਚਾਰ, ਮੈਂ ਤਾਂ ਉਹਦੇ ਅੱਗੇ ਆ ਮੈਂ ਵੀ ਬੇਨਤੀ ਕਰਦਾ ਜਿਨ ਸੱਚ ਪੱਲੇ ਹੋਏ, ਨਾਨਕ ਵਖਾਣੈ ਬੇਨਤੀ। ਇਸੇ ਕਰਕੇ ਸੁਖਮਨੀ ਬਾਣੀ ਦੇ ਵਿੱਚ ਪੰਜਵੇਂ ਨਾਨਕ ਗੁਰੂ ਅਰਜਨ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਸਾਨੂੰ ਸਮਝਾਇਆ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਸਭ ਤੋਂ ਪਹਿਲੀ ਗੱਲ ਤੇ ਆਪਣੇ ਮਨ ਦੇ ਵਿੱਚ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰ ਸਦਾ ਹੀ। ਨਿਰੰਕਾਰ ਜਿਹੜਾ ਆਕਾਰ ਰਹਿਤ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰ। ਇੱਕ ਗੱਲ। ਦੂਜਾ, ਕਰ ਮਨ ਮੇਰੇ ਸਤ ਵਿਵਹਾਰ, ਹੇ ਮੇਰੇ ਮਨ ਸੱਚਾ ਵਿਹਾਰ ਕਰ। ਸਿੱਖ ਨੇ ਆਪਣੇ ਜੀਵਨ ਨੂੰ ਸਚਿਆਰ ਬਣਾਉਣਾ ਹੈ, ਸੱਚ ਨਾਲ ਜੁੜਨਾ ਹੈ, ਸਚਿਆਰ ਬਣਾਉਣਾ ਹੈ, ਸੱਚਾ ਜੀਵਨ ਕਰਮ ਅਪਣਾਉਣਾ ਹੈ, ਸੱਚਾ ਜੀਵਨ ਜੁਗਤ ਅਪਣਾਉਣੀ ਹੈ। ਜੇ ਸੱਚ ਸਾਡੇ ਜੀਵਨ ਦੇ ਵਿੱਚ ਹੈ ਤੇ ਤਾਂ ਹੀ ਅਸੀਂ ਗੁਰਮਤਿ ਰਹਿਣੀ ਦੇ ਭਾਗੀ ਬਣ ਸਕਨੇ ਹਾਂ। ਬਹੁਤ ਸਾਰੇ ਭਾਗ ਨੇ ਇਹਦੇ ਵਿੱਚ ਵਿਚਾਰਨ ਵਾਲੇ। ਅੱਜ ਮੈਂ ਤਿੰਨ ਭਾਗ ਹੀ ਆਪ ਜੀ ਨਾਲ ਵਿਚਾਰਾਂਗਾ। ਬਹੁਤ ਛੇਤੀ ਦੋ ਚਾਰ ਦਿਨਾਂ 'ਚ ਹੀ ਇਸ ਦਾ ਅਗਲਾ ਭਾਗ ਲੈ ਕੇ ਆਵਾਂਗਾ। ਗੁਰਮਤਿ ਰਹਿਣੀ ਦਾ ਇਹ ਦੂਜਾ ਭਾਗ ਹੈ, ਲੇਕਿਨ ਕਰਨਯੋਗ ਕਰਮਾਂ ਦਾ ਇਹ ਪਹਿਲਾ ਭਾਗ ਹੈ। ਇਹਦਾ ਦੂਜਾ ਭਾਗ ਲੈ ਕੇ ਜਦ ਤੱਕ ਮੈਂ ਹਾਜ਼ਰ ਹੁੰਨਾ, ਇੰਨੀ ਬੇਨਤੀ ਕਰਾਂਗਾ, ਗੁਰਮਤਿ ਦਾ ਪ੍ਰਚਾਰ ਕਰਨਾ ਹਰ ਸਿੱਖ ਦਾ ਫਰਜ਼ ਹੈ। ਇਹ ਲੜੀ ਜਿਹੜੀ ਹੈ ਜਿਹਦੇ ਵਿੱਚ ਅਸੀਂ ਗੁਰਮਤਿ ਫਿਲਾਸਫੀ ਨੂੰ ਵਿਚਾਰਨੇ ਹਾਂ, ਸਿੱਖੀ ਸਿੱਖਿਆ ਗੁਰ ਵਿਚਾਰ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਔਰ ਤੁਹਾਨੂੰ ਕਿਹੋ ਜਿਹਾ ਲੱਗਾ ਆਪਣੇ ਕਮੈਂਟਸ ਵੀ ਜ਼ਰੂਰ ਦਿਆ ਕਰੋ, ਆਪਣੇ ਸੁਝਾਅ ਵੀ ਜ਼ਰੂਰ ਦਿਆ ਕਰੋ।
ਮੈਨੂੰ ਤੁਹਾਡੇ ਕਮੈਂਟਸ ਤੋਂ ਬੜਾ ਉਤਸ਼ਾਹ ਵੀ ਮਿਲਦਾ ਹੈ ਔਰ ਜਿਹੜੇ ਕੁਝ ਮੇਰੇ ਕੋਲ ਗਲਤੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਸੁਧਾਈ ਕਰਨ ਦਾ ਮੌਕਾ ਵੀ ਮਿਲਦਾ ਹੈ। ਜੇ ਆਪ ਜੀ ਨੇ ਮੇਰਾ ਚੈਨਲ ਸਾਨੇਹੜਾ ਟੀਵੀ ਸਬਸਕ੍ਰਾਈਬ ਕੀਤਾ ਹੋਇਆ ਤੇ ਬਹੁਤ ਚੰਗੀ ਗੱਲ ਹੈ, ਨਹੀਂ ਤੇ ਸਬਸਕ੍ਰਾਈਬ ਕਰ ਲਓ, ਨਾਲ ਬੈਲ ਦਾ ਬਟਨ ਵੀ ਦਬਾ ਦੇਣਾ ਤਾਂ ਕਿ ਜਦੋਂ ਵੀ ਮੈਂ ਕੋਈ ਨਵੀਂ ਵੀਡੀਓ ਲੈ ਕੇ ਆਵਾਂ ਆਪ ਜੀ ਤੱਕ ਪਹੁੰਚ ਜਾਏ। ਫੇਸਬੁੱਕ ਦੇ ਉੱਤੇ ਵੀ ਮੇਰਾ ਪੰਨਾ ਹੈ ਸਾਨੇਹੜਾ ਟੀਵੀ ਦੇ ਨਾਂ ਤੇ ਹੀ, ਉਸ ਨੂੰ ਵੀ ਲਾਈਕ ਤੇ ਫੋਲੋ ਕਰਿਆ ਕਰੋ। ਉੱਥੇ ਵੀ ਆਪ ਜੀ ਇਹ ਵੇਖ ਸਕਦੇ ਹੋ, ਉਸ ਨੂੰ ਵੀ ਸ਼ੇਅਰ ਕਰ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਦੋ ਚਾਰ ਦਿਨਾਂ ਦੇ ਵਿੱਚ ਇਹਦਾ ਅਗਲਾ ਭਾਗ ਲੈ ਕੇ ਗੁਰਮਤਿ ਰਹਿਣੀ ਦਾ ਤੀਸਰਾ ਭਾਗ ਅਤੇ ਕਰਨਯੋਗ ਕਰਮਾਂ ਦਾ ਦੂਜਾ ਭਾਗ ਆਪ ਜੀ ਦੇ ਸਾਹਮਣੇ ਹਾਜ਼ਰ ਹੋਵਾਂਗਾ। ਅਖੀਰ ਤੇ ਇੱਕ ਬੇਨਤੀ ਸਿਰਫ ਇੰਨੀ, ਗੁਰਬਾਣੀ ਗੁਰੂ ਦੀ ਹੈ, ਉਹਦੇ ਵਿੱਚ ਕੋਈ ਕਮੀ ਨਹੀਂ, ਉਹਨੂੰ ਪੱਲੇ ਬੰਨ੍ਹ ਲੈਣਾ। ਵਿਚਾਰਾਂ ਕਰਦਿਆਂ ਮੇਰੇ ਕੋਲੋਂ ਗਲਤੀਆਂ ਹੋ ਸਕਦੀਆਂ ਨੇ, ਵਿਆਖਿਆ ਕਰਦਿਆਂ ਮੇਰੇ ਕੋਲੋਂ ਗਲਤੀਆਂ ਹੋ ਸਕਦੀਆਂ ਨੇ, ਮੇਰੀਆਂ ਗਲਤੀਆਂ ਮੇਰੀ ਝੋਲੀ 'ਚ ਪਾ ਦੇਣਾ, ਗੁਰਬਾਣੀ ਕੋਲੋਂ ਜੀਵਨ ਸੇਧ ਲੈ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।